ਸਾਰੇ ਮਸ਼ੀਨੀ ਵਰਕ ਖੁਦ ਕਰਵਾਇਆ ਹੋਇਆ।
ਅੱਛਾ,
ਜਿਵੇਂ ਕਸਟਮਰ ਕਹਿ ਦਿੰਦਾ ਕਿ ਸਾਨੂੰ ਵਰਕ ਕਰਵਾ ਕੇ ਦਿਓ, ਹਨਾ, ਤਾਂ ਆਪਾਂ ਉਸ ਹਿਸਾਬ ਨਾਲ ਵਰਕ ਕਰਵਾ ਕੇ ਉਹਨਾਂ ਨੂੰ ਦੇ ਦਿੰਦੇ ਹਾਂ। ਬਸ ਉਹਨਾਂ ਨੇ ਸਾਨੂੰ ਇੱਕ ਪਿਕਚਰ ਭੇਜਣੀ ਹੈ, ਅਸੀਂ ਹਾਂਜੀ, ਅਸੀਂ ਉਸੇ ਤਰ੍ਹਾਂ ਦਾ ਸੇਮ ਡਿਜ਼ਾਈਨ ਉਹਨਾਂ ਨੂੰ ਰੈਡੀ ਕਰਕੇ ਦੇ ਦਿੰਦੇ ਹਾਂ।
ਡਿਜ਼ਾਈਨ ਦੀ ਜਿਹੜੀ ਵੀ ਹੋਊਗੀ। ਅੱਛਾ,
ਇਹਦਾ ਪ੍ਰਾਈਸ ਵੀ ਕੁਛ ਨਹੀਂ ਹੈ ਵੀਰੇ, ਸਿਰਫ 1000 ਰੁਪਏ ਦੇ ਵਿੱਚ ਆਪਾਂ ਵਰਕ ਕੀਤਾ ਕਰਾਇਆ ਸੂਟ ਤੁਹਾਨੂੰ।
ਐਵੇਂ ਹੀ ਮਤਲਬ ਤਾਂ 2-2000 ਰੁਪਏ ਦਾ ਇਕੱਲਾ ਵਰਕ ਦਾ ਹੀ ਲੈਂਦੇ ਨੇ।
ਹਾਂਜੀ, ਇਹ ਸਿਰਫ 1000 ਰੁਪਏ ਦੇ ਵਿੱਚ।
ਦੇਖੋ ਹਨਾ, ਬਲੈਕ ਦੇ ਉੱਪਰ ਜਿਹੜਾ ਤਾਂ
ਹਾਂਜੀ, ਬਲੈਕ ਦੇ ਉੱਪਰ ਬਹੁਤ ਸੋਹਣਾ ਪੀਸ ਰੈਡੀ ਹੋਇਆ ਹੋਇਆ। ਇਹਦੇ ਪੌਂਚਿਆਂ ਤੇ ਵੀ ਪਿੱਛੇ ਵਰਕ ਹੋਇਆ ਹੋਇਆ।
ਅੱਛਾ,
ਇਹਦੇ ਵਿੱਚ ਵਾਈਟ ਤੇ ਬਲੈਕ ਕਲਰ ਤੁਹਾਨੂੰ ਦੋ ਕਲਰ ਮਿਲਣਗੇ।
ਅੱਜ ਦੀ ਜਿਹੜੀ ਵੀਡੀਓ ਹੈ ਨਾ, ਖਾਸ ਕਰਕੇ ਆਪਣੀਆਂ ਭੈਣਾਂ ਵਾਸਤੇ ਆ, ਜਿਨ੍ਹਾਂ ਨੇ ਕੋਈ ਵੀ ਸੂਟ ਸਟਿਚ ਕਰਾਉਣਾ ਜਾਂ ਕਢਾਈ ਕਰਾਉਣੀ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਰਕ ਕਰਾਉਣਾ, ਹੈਂਡ ਵਰਕ ਹੋ ਗਿਆ ਜਾਂ ਮਸ਼ੀਨੀ ਵਰਕ। ਤੇ ਲੋਕੇਸ਼ਨ ਤੁਹਾਨੂੰ ਮੈਂ ਦੱਸਦਾ, ਤਲਵੰਡੀ ਦੇ ਵਿੱਚ ਖੜੇ ਹਾਂ ਆਪਾਂ ਨੱਤ ਰੋਡ ਤੇ, ਪੋਸ਼ਾਕ ਡਿਜ਼ਾਈਨਰ ਦੇ ਨਾਂ ਤੇ ਜਿਹੜਾ ਇੱਥੇ ਬੁਟੀਕ ਖੁੱਲਿਆ, ਨਵਾਂ ਹੀ ਖੁੱਲਿਆ, ਹਾਲੇ ਮਹੂਰਤ ਵੀ ਹੋਣਾ ਅਜੇ ਹਨਾ। ਤੇ ਆ ਸਾਡੀ ਨਿੱਕੀ ਜੀ ਭੈਣ ਆ, ਦੇਖੋ ਅਨਮੋਲ ਇਹਦਾ ਨਾਮ ਹੈ, ਜਿਹਨੇ ਬੁਟੀਕ ਖੋਲਿਆ ਇਹ ਹਨਾ। ਤੇ ਗੁੜੀਆ, ਕੀ ਕੁਝ ਮਿਲਣਾ ਆਪਣੇ ਕੋਲ, ਕਿਹੜੇ ਕਿਹੜੇ ਸੂਟ ਹੋਣਗੇ, ਸਾਰਾ ਕੰਮ ਇੱਥੇ ਹੀ ਕਰਕੇ ਦੇਣਾ ਆਪਾਂ?
ਹਾਂਜੀ, ਆਪਾਂ ਸਾਰਾ ਕੰਮ ਇੱਥੇ ਦੁਕਾਨ ਤੇ ਹੀ ਕਰਕੇ ਦਿੰਨੇ ਆ। ਆਪਣੇ ਕੋਲੇ ਵਰਕ ਵਾਲੇ ਸੂਟਸ ਵੀ ਹੁੰਦੇ ਨੇ, ਜਿਵੇਂ ਕਈ ਕਸਟਮਰਸ ਕਹਿੰਦੇ ਕਿ ਸਾਨੂੰ ਰੈਡੀ ਹੀ ਚਾਹੀਦਾ, ਤਾਂ ਉਹਨਾਂ ਨੂੰ ਰੈਡੀ ਕੀਤੇ ਹੋਏ ਸੂਟਸ ਜਿਵੇਂ ਆ ਸਾਰੇ ਟੰਗੇ ਹੋਏ ਨੇ, ਆਪਣੇ ਕੋਲੇ ਡਿਸਪਲੇ ਕੀਤੇ ਹੋਏ ਆ।
ਅੱਛਾ, ਆਹ ਦਿਖਾ ਵੀ ਦੇਈ ਅੱਗੇ ਆ ਕੇ ਨਾ ਡਿਜ਼ਾਈਨ, ਤੁਸੀਂ ਦੇਖੋ ਹਨਾ, ਜਿਹੋ ਜਿਹਾ ਵੀ ਡਿਜ਼ਾਈਨ ਕਰਾਉਣਾ।
ਜਿਵੇਂ ਆਹ ਵਾਲੇ ਸੂਟ ਆ ਵੀਰੇ, ਇਹ ਆਪਾਂ ਸਾਰੇ ਮਸ਼ੀਨੀ ਵਰਕ ਖੁਦ ਕਰਵਾਇਆ ਹੋਇਆ।
ਅੱਛਾ,
ਜਿਵੇਂ ਕਸਟਮਰ ਕਹਿ ਦਿੰਦਾ ਕਿ ਸਾਨੂੰ ਵਰਕ ਕਰਵਾ ਕੇ ਦਿਓ, ਹਨਾ, ਤਾਂ ਆਪਾਂ ਉਸ ਹਿਸਾਬ ਨਾਲ ਵਰਕ ਕਰਵਾ ਕੇ ਉਹਨਾਂ ਨੂੰ ਦੇ ਦਿੰਦੇ ਹਾਂ। ਬਸ ਉਹਨਾਂ ਨੇ ਸਾਨੂੰ ਇੱਕ ਪਿਕਚਰ ਭੇਜਣੀ ਹੈ, ਅਸੀਂ ਹਾਂਜੀ, ਅਸੀਂ ਉਸੇ ਤਰ੍ਹਾਂ ਦਾ ਸੇਮ ਡਿਜ਼ਾਈਨ ਉਹਨਾਂ ਨੂੰ ਰੈਡੀ ਕਰਕੇ ਦੇ ਦਿੰਦੇ ਹਾਂ।
ਡਿਜ਼ਾਈਨ ਦੀ ਜਿਹੜੀ ਵੀ ਹੋਊਗੀ। ਅੱਛਾ ਅੱਛਾ, ਇਹਦੇ ਵਿੱਚ ਹੈਂਡ ਵਰਕ ਵੀ ਹੋ ਜਾਊਗਾ ਤੇ ਮਸ਼ੀਨੀ ਵਰਕ ਵੀ ਹੋ ਜਾਊਗਾ ਹਨਾ।
ਇਹ ਸਾਰੇ ਡਿਜ਼ਾਈਨ। ਹਾਂਜੀ ਵੀਰੇ, ਜਿਵੇਂ ਅੱਜ ਕੱਲ੍ਹ ਥ੍ਰੈਡ ਐਮਬ੍ਰੋਇਡਰੀ ਤੇ ਚੱਲ ਰਿਹਾ, ਪਹਿਲਾਂ ਵਾਲੇ ਜ਼ਮਾਨੇ 'ਚ ਚੱਲਦਾ ਹੁੰਦਾ ਸੀ ਇਹ 97 ਵੇਲੇ, ਤੇ ਹੁਣ ਇਹ ਵਾਪਸ ਡਿਜ਼ਾਈਨ ਆ ਗਿਆ।
ਮੈਨੂੰ ਲੱਗਦਾ ਜਿਹੜੇ ਪੁਰਾਣੇ ਡਿਜ਼ਾਈਨ ਦੇ ਜਿਹੜਾ ਹਿਸਾਬ ਦਾ ਹੈ ਨਾ, ਫਿਰ ਦੂਰੀ ਆ ਹੀ ਜਾਂਦਾ ਹਨਾ।
ਹਾਂਜੀ, ਉਹ ਸਾਰੇ ਵਾਪਸ ਆ ਰਹੇ ਨੇ, ਤੇ ਐਵੇਂ ਦਾ ਥ੍ਰੈਡ ਵਰਕ ਆਪਾਂ ਰੈਡੀ ਕਰਵਾ ਕੇ ਦਿੰਨੇ ਹੁੰਨੇ ਆ।
ਅੱਛਾ,
ਤੇ ਜੇ ਤੁਸੀਂ ਕੋਈ ਵੀ ਡਿਜ਼ਾਈਨ ਸਾਨੂੰ ਥ੍ਰੈਡ ਵਰਕ ਦਾ ਵੀ ਦਿੰਦੇ ਹੋ ਤਾਂ ਅਸੀਂ ਉਹ ਵੀ ਕਰਵਾ ਕੇ ਦਿੰਨੇ ਆ। ਇਹ ਵੀ ਹੈਂਡ ਵਰਕ ਦੇ ਵਿੱਚ ਹੀ ਆ ਜਾਂਦਾ।
ਬਸ ਕੱਪੜਾ ਵੀ ਤੁਹਾਡੇ ਕੋਲ ਮਿਲ ਜਾਣਾ, ਤੁਹਾਨੂੰ ਇਕੱਲੀ ਫੋਟੋ ਹੀ ਭੇਜਣੀ ਉਹਨਾਂ ਨੇ ਹਨਾ।
ਹਾਂਜੀ, ਉਹਨਾਂ ਨੇ ਫੋਟੋ ਹੀ ਭੇਜਣੀ ਹੈ, ਕੱਪੜਾ ਵੀ ਆਪਣੇ ਕੋਲੇ ਮਿਲ ਜਾਂਦਾ।
ਆਹ ਵੀ ਬੜਾ ਸੋਹਣਾ ਡਿਜ਼ਾਈਨ ਜਿਹਾ ਹਨਾ, ਦੇਖ ਲਓ ਤੁਸੀਂ, ਗਲੇ ਦੇ ਉੱਤੇ ਪੂਰਾ ਸੋਹਣਾ ਡਿਜ਼ਾਈਨ ਕੀਤਾ ਹੋਇਆ, ਇਹਦੇ ਤੇ ਵਰਕ ਪੂਰਾ ਵਧੀਆ।
ਆ ਵੇਖ ਸਕਦੇ ਹੋ।
ਇਹ ਮਤਲਬ ਘੇਰੇ ਦੇ ਵੀ ਪਿਛਲੇ ਪਾਸੇ ਦੇ ਹਨਾ।
ਹਾਂਜੀ, ਇਹਦੇ ਘੇਰੇ ਤੇ ਵੀ ਆਊਗਾ ਜੀ।
ਆਹ ਦੇਖ ਲਓ ਤੁਸੀਂ, ਇਦਾਂ ਦਾ ਵਰਕ ਹੈਂਡ ਵਰਕ ਵੀ ਕਰਵਾ ਸਕਦੇ ਹੋ ਤੇ ਆਹ ਮਸ਼ੀਨੀ ਵਰਕ ਹਨਾ। ਤੇ ਸਟਿਚ ਵੀ ਤੁਸੀਂ ਇੱਥੇ ਹੀ ਕਰਕੇ ਦੇਣਾ, ਸਾਰਾ ਕੰਮ ਤੁਸੀਂ ਇੱਥੇ ਹੀ ਕਰਵਾ ਕੇ ਦੇਣਾ ਨਾ ਖੁਦ
ਹਾਂਜੀ, ਇਹਦਾ ਹਾਂਜੀ, ਸਾਰਾ ਆਪਾਂ ਇੱਥੇ ਹੀ ਕਰਵਾ ਕੇ ਦੇਣਾ। ਇਹਦਾ ਪ੍ਰਾਈਸ ਵੀ ਕੁਛ ਨਹੀਂ ਹੈ ਵੀਰੇ, ਸਿਰਫ 1000 ਰੁਪਏ ਦੇ ਵਿੱਚ ਆਪਾਂ ਵਰਕ ਕੀਤਾ ਕਰਾਇਆ ਸੂਟ ਤੁਹਾਨੂੰ।
ਐਵੇਂ ਹੀ? ਮਤਲਬ ਤਾਂ 2-2000 ਰੁਪਏ ਦਾ ਇਕੱਲਾ ਵਰਕ ਦਾ ਹੀ ਲੈਂਦੇ ਨੇ।
ਹਾਂਜੀ, ਇਹ ਸਿਰਫ 1000 ਰੁਪਏ ਦੇ ਵਿੱਚ। ਹਾਂਜੀ, 2-2000 ਰੁਪਏ ਕੱਲੇ ਵਰਕ ਦਾ ਹੀ ਲੈ ਲੈਂਦੇ ਆ। ਆਪਣਾ ਹਲੇ ਸ਼ਾਪ ਆਪਾਂ ਨਵੀਂ ਨਵੀਂ ਸ਼ੁਰੂ ਕੀਤੀ ਹੈ, ਤਾਂ ਕਰਕੇ ਆਪਣੇ ਪ੍ਰਾਈਸ ਸਾਰੇ ਬਸ ਠੀਕ ਠੀਕ ਜੇ ਜੈਨੂਅਨ ਜੇ ਲਾਏ ਹੋਏ ਨੇ।
ਅੱਛਾ,
ਮਾਰਜਨ ਆਪਣਾ ਸਿਰਫ 50-100 ਰੁਪਏ ਬਾਅਦ।
ਤਾਂ ਸਿਰਫ ਦੇਖ ਲਓ 1000 ਰੁਪਏ ਦੇ ਵਿੱਚ ਸੂਟ ਤੁਹਾਨੂੰ ਮਿਲ ਜਾਣਾ। ਉਹ ਤੋਂ ਇਲਾਵਾ ਹੋਰ ਵੀ ਤੁਸੀਂ ਦੇਖੀ ਚੱਲਿਓ ਹਨਾ। ਇੱਕ ਆਹ ਵਾਲਾ ਪਿਆ ਸੀ, ਆਹ ਵਾਲਾ
ਆ ਵੇਖੋ, ਆਪਾਂ ਜਿਵੇਂ ਪੇਂਟ ਵਾਲੇ ਸੂਟਸ ਹੁੰਦੇ ਨੇ, ਹੈਂਡ ਪੇਂਟ ਕਰਵਾ ਕੇ ਦਿੰਨੇ ਆ, ਤਾਂ ਆਪਾਂ ਹੈਂਡ ਪੇਂਟ ਵੀ ਕਰਵਾ, ਤੁਸੀਂ ਵੇਖ ਸਕਦੇ ਹੋ ਗਲੇ ਦੇ ਉੱਪਰ ਮਿਰਰ ਵਰਕ ਕਰਵਾ ਕੇ ਆਪਾਂ ਹੈਂਡ ਪੇਂਟ ਕਰਵਾਇਆ ਹੋਇਆ। ਇਹਦਾ ਪ੍ਰਾਈਸ ਵੀ ਕੁਛ ਨਹੀਂ ਹੈ, ਸਿਰਫ 1300 ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਮਿਲੇਗਾ।
ਸੂਟ ਹੀ ਬੜਾ ਸੋਹਣਾ ਲੱਗਦਾ ਹਨਾ
ਇਹਦੇ ਵਿੱਚ ਕਲਰ ਡਿਜ਼ਾਈਨ, ਹਾਂਜੀ, ਸਿਰਫ 1300 ਰੁਪਏ ਦੇ ਵਿੱਚ।
ਇਹ ਵਾਲਾ, ਬਹੁਤ ਸਸਤਾ ਸੂਟ ਆ ਨਾ, ਦੇਖੋ ਹਨਾ ਨਾ।
ਵਰਕ ਵੀ ਹੋਇਆ ਹੋਇਆ ਗੋਟਾ ਪੱਤੀ ਦਾ, ਆਪਾਂ ਉਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ, ਨਾਲ ਇਹਦੇ ਉੱਪਰ ਵੀ ਗੋਲਡਨ ਤੇ ਕੀਤਾ ਹੋਇਆ ਗਲਿਟਰ ਨਾਲ।
ਤੇ ਦੁਪੱਟਾ ਵੀ ਦੇਖੋ ਤੁਸੀਂ ਪੂਰਾ ਸੋਹਣਾ ਹਨਾ ਇਹਦੇ ਨਾਲ।
ਤੇ ਇਹਦਾ ਦੁਪੱਟਾ ਵੀ ਤੁਸੀਂ ਦੇਖ ਸਕਦੇ ਹੋ, ਖੁੱਲਾ ਡੁੱਲਾ ਗੋਟਾ ਡੋਰੀਆ ਦਾ ਆਪਾਂ ਦੁਪੱਟਾ ਵੀ ਨਾਲ ਰੈਡੀ ਕੀਤਾ ਹੋਇਆ ਵਰਕ ਦਾ।
ਉਹ ਵੀ ਸੋਹਣਾ ਸੀ ਸੂਟ ਆ ਪਿਆ ਜਿਹੜਾ।
ਹਾਂਜੀ, ਇਹ ਮਸ਼ੀਨ ਵਰਕ ਹੋਇਆ ਹੋਇਆ ਜੀ।
ਇਹ ਅੱਛਾ, ਇਹਦੇ ਤੇ ਆਹ ਮਸ਼ੀਨ ਵਰਕ ਹੋਇਆ ਵਾ।
ਹਾਂਜੀ, ਇਹ ਸਾਰਾ ਮਸ਼ੀਨ ਵਰਕ ਹੋਇਆ ਹੋਇਆ।
ਤਾਂ ਇਹਦੇ ਵਿੱਚ ਜਿੱਦਾਂ ਦਾ ਵੀ ਡਿਜ਼ਾਈਨ ਦੇ ਵਿੱਚ, ਅੱਛਾ, ਇਹਦੇ ਵਿੱਚ ਮੰਨ ਲਓ ਤੁਸੀਂ ਕੋਈ ਸੁਜੈਸਟ ਵੀ ਕਰਦੇ ਹੋ ਵੀ ਆਹ ਕਲਰ ਦੇ ਉੱਤੇ ਇਦਾਂ ਦਾ ਪੇਂਟ ਹੋਣਾ ਚਾਹੀਦਾ ਜਾਂ ਕੋਈ ਡਿਜ਼ਾਈਨ ਇਦਾਂ ਦਾ ਹੋਣਾ ਚਾਹੀਦਾ?
ਹਾਂਜੀ ਵੀਰੇ, ਜੇ ਤਾਂ ਕਸਟਮਰ ਸਾਨੂੰ ਆਪ ਦੱਸਦਾ ਹੈ ਨਾ, ਡਿਮਾਂਡ ਕਰਦਾ, ਤਾਂ ਅਸੀਂ ਉਵੇਂ ਵੀ ਰੈਡੀ ਕਰਵਾ ਦਿੰਦੇ। ਨਹੀਂ, ਸਾਡੇ ਕੋਲੇ ਖੁਦ ਦੇ ਡਿਜ਼ਾਈਨਸ ਵੀ ਹੁੰਦੇ ਨੇ, ਅਸੀਂ ਉਹਨਾਂ ਨੂੰ ਉਹ ਵੀ ਦਿਖਾ ਦਿੰਦੇ ਹਾਂ। ਜੇ ਉਹਨਾਂ ਨੂੰ ਸਾਡੇ ਡਿਜ਼ਾਈਨਸ ਪਸੰਦ ਆਉਂਦੇ ਨੇ ਤਾਂ ਆਪਾਂ ਉਹ ਵੀ ਰੈਡੀ ਕਰਵਾ ਕੇ ਦੇ ਦਿੰਦੇ ਹਾਂ।
ਅੱਛਾ, ਮੈਚਿੰਗ ਵਗੈਰਾ ਵੀ ਦੱਸ ਦੇਣਗੇ ਨਾ ਜੀ, ਪਲਾਜੋ ਦੇ ਇਦਾਂ ਦੀ ਹੋਣਾ ਚਾਹੀਦਾ, ਸੂਟ ਦਾ ਕਲਰ ਇਦਾਂ ਦਾ ਹੋਣਾ ਚਾਹੀਦਾ।
ਹਾਂਜੀ, ਉਹ ਆਪਾਂ ਦੱਸ ਦਿੰਦੇ ਹਾਂ ਵੀ ਕਿਹੜੇ ਸੂਟ ਦੇ ਨਾਲ ਕਿਵੇਂ। ਚਲੋ ਜਿਵੇਂ ਅੱਜ ਕੱਲ੍ਹ ਏ ਸ਼ੇਪ ਦੇ ਚੱਲਦੇ ਆ, ਆਪਾਂ ਉਹਨਾਂ ਦੇ ਨਾਲ ਪਲਾਜ਼ੋ ਬਣਾਉਣੇ ਆ, ਜਾਂ ਅੱਜ ਕੱਲ੍ਹ ਨਵਾਂ ਟ੍ਰੈਂਡ ਚੱਲਿਆ ਫਰਸ਼ੀ ਸਲਵਾਰ ਦਾ, ਤਾਂ ਆਪਾਂ ਉਹ ਵੀ ਰੈਡੀ ਕਰਵਾ ਕੇ ਦੇ ਦਿੰਦੇ। ਦੇਖੋ, ਬਲੈਕ ਦੇ ਉੱਪਰ ਬਹੁਤ ਸੋਹਣਾ ਪੀਸ ਰੈਡੀ ਹੋਇਆ ਹੋਇਆ।
ਆਹ ਦੇਖੋ ਹਨਾ, ਬਲੈਕ ਦੇ ਉੱਪਰ ਜਿਹੜਾ ਤਾਂ
ਇਹਦੇ ਪੌਂਚਿਆਂ ਤੇ ਵੀ ਪਿੱਛੇ ਵਰਕ ਹੋਇਆ ਹੋਇਆ।
ਅੱਛਾ।
ਇਹਦੇ ਵਿੱਚ ਵਾਈਟ ਤੇ ਬਲੈਕ ਕਲਰ, ਤੁਹਾਨੂੰ ਦੋ ਕਲਰ ਮਿਲਣਗੇ।
ਅੱਛਾ, ਇਹਦੇ ਵਿੱਚ।
ਹਾਂਜੀ।
ਅੱਛਾ, ਤਾਂ ਆਹ ਦੇਖ ਲਓ ਹਨਾ। ਉਸ ਤੋਂ ਬਾਅਦ ਇੱਧਰ ਜਿਹੜੇ ਆ ਪ੍ਰਿੰਟ ਵਾਲੇ ਸੂਟ ਆ ਗਏ ਵੈਸੇ।
ਹਾਂਜੀ, ਇਹ ਸਾਰੇ ਪ੍ਰਿੰਟ ਦੇ ਹੋ ਗਏ, ਪਿਓਰ ਦੁਪੱਟੇ ਨਾਲ ਜਿਵੇਂ ਹੋ ਜਾਂਦੇ ਨੇ। ਆ ਜਿਵੇਂ ਹੈਂਡ ਵਰਕ ਤੇ ਸੂਟ ਹੈ ਕਾਟਨ ਦੁਪੱਟੇ ਦੇ ਨਾਲ।
ਅੱਛਾ, ਹੈਂਡ ਵਰਕ ਕੀਤਾ ਵਾ। ਤਾਂ ਹੈਂਡ ਵਰਕ।
ਹਾਂਜੀ, ਇਹ ਹੈਂਡ ਵਰਕ ਗੋਟਾ ਪੱਤੀ ਦਾ ਸਾਰਾ ਵਰਕ ਹੋਇਆ ਹੋਇਆ ਇਹਦੇ ਤੇ।
ਅੱਛਾ
ਜਿਵੇਂ ਆ ਕਾਟਨ ਦੁਪੱਟੇ ਦੇ ਨਾਲ ਹੈ, ਪਿਓਰ ਕਾਟਨ ਤੇ ਆਪਣੇ ਕੋਲੇ ਹੈਗਾ ਸਾਰਾ, ਤੇ ਐਵੇਂ ਦੇ ਸੂਟਸ ਵੀ ਮਿਲ ਜਾਂਦੇ ਆਪਣੇ।
ਅੱਛਾ ਅੱਛਾ
ਇਹ ਹੈਂਡ ਪੇਂਟ ਤੇ ਹੋਇਆ ਹੋਇਆ ਵੀਰੇ ਰੈਡੀ ਸਾਰਾ ਸੂਟ।
ਅੱਛਾ ਅੱਛਾ।
ਇਹ ਵੀ ਕਾਟਨ ਸਟੱਫ ਤੇ ਹੈ, ਜਿਵੇਂ ਕਾਟਨ ਸਟੱਫ ਦੀ ਅੱਜਕੱਲ ਜ਼ਿਆਦਾ ਡਿਮਾਂਡ ਹੈ, ਤੇ ਹੈਂਡ ਪੇਂਟ ਤੇ ਸਾਰਾ ਸੂਟ ਆਪਾਂ ਖੁਦ ਰੈਡੀ ਕਰਵਾਇਆ ਹੋਇਆ।
ਹੂੰ ਹੂੰ ਹੂੰ। ਆਹ ਦਿਖਾ ਦੀ ਯਾਰ ਨੇੜੇ ਆ ਕੇ ਦੇਖੋ ਤੁਸੀਂ ਹਨਾ, ਫੁੱਲ ਫਾਲ ਜੇ ਬੜੇ ਸੋਹਣੇ ਬਣਾਏ ਵੇ ਇਹਦੇ ਤੇ, ਤੇ ਦੁਪੱਟੇ ਤੇ ਵੀ ਹਨਾ, ਨਾਲ ਹੀ ਦੁਪੱਟੇ ਤੇ ਪੂਰਾ ਜਿਹੜਾ ਮੈਚਿੰਗ ਕੀਤਾ ਵਾ ਤੇ ਪੂਰਾ ਵਧੀਆ ਸੂਟ ਆ ਜਿਹੜਾ ਹਨਾ।
ਹਾਂਜੀ, ਦੁਪੱਟੇ ਤੇ ਵੀ ਹੈ।
ਇਹ ਬਾਟਮ ਵੀ ਨਾਲ ਦੀ ਹੋਊਗੀ ਇਹਦੇ?
ਹਾਂਜੀ, ਬਾਟਮ ਵੀ ਨਾਲ ਦੀ ਬਲੈਕ ਵਾਈਟ ਕਲਰ ਦੀ ਹੈਗੀ ਇਹਦੇ ਨਾਲ ਹੀ।
ਅੱਛਾ ਅੱਛਾ, ਤਾਂ ਉਹ ਆ ਦੇਖ ਲਓ ਪੂਰੇ ਸੂਟ ਤੇ ਜਿਹੜਾ ਇਹਨਾਂ ਨੇ ਹੈਂਡ ਪੇਂਟ ਕੀਤਾ ਵਾ ਜਿਹੜਾ। ਤੇ ਇਹ ਤੋਂ ਇਲਾਵਾ ਦੇਖ ਲਓ ਤੁਸੀਂ ਹਨਾ, ਆਹ ਇਦਾਂ ਦੇ ਜਿਹੜੇ ਪ੍ਰਿੰਟਡ ਸੂਟ ਜਿਹੜੇ ਗਰਮੀਆਂ ਦੇ ਵਿੱਚ ਪਾਉਣ ਵਾਲੇ ਨੇ, ਤੁਹਾਨੂੰ ਇਹ ਵੀ ਜਿਹੜੇ ਬਹੁਤ ਘੱਟ ਰੇਟਾਂ ਦੇ ਮਿਲਣਗੇ ਹਨਾ।
ਆ ਗਰਮੀਆਂ ਦੇ। ਹਾਂਜੀ।
ਆਹ ਡਿਜ਼ਾਈਨ ਤੁਸੀਂ ਆਪ ਕੀਤਾ ਦੁਪੱਟੇ ਦੇ ਉੱਤੇ?
ਹਾਂਜੀ, ਇਹ ਦੁਪੱਟੇ ਇਹਨਾਂ ਦੇ ਨਾਲ ਰੈਡੀ ਕੀਤੇ ਹੋਏ ਨੇ। ਜਿਵੇਂ ਕਾਟਨ ਦਾ ਸੂਟ ਹੈ, ਬਹੁਤ ਸੋਹਣੇ ਪ੍ਰਿੰਟ ਆਪਣੇ ਕੋਲੇ ਰੈਡੀ ਹੋਏ ਹੋਏ ਨੇ।
ਅੱਛਾ, ਹੂੰ ਹੂੰ,
ਇੱਕ ਨਾਲ ਦੇ ਜਿੰਨੇ ਮਰਜ਼ੀ ਤੁਸੀਂ ਸੂਟਸ ਹੋਰ ਵੀ ਲੈ ਸਕਦੇ ਹੋ ਆਪਣੇ ਕੋਲੋਂ।
ਬਿਲਕੁਲ।
ਤੇ ਆਹ ਪੈਚ ਵਰਕ ਕਰਕੇ ਆਪਾਂ ਦੁਪੱਟੇ ਨਾਲ ਰੈਡੀ ਕੀਤੇ ਹੋਏ ਨੇ ਗੋਟਾ ਡੋਰੀਆ ਦੇ।
ਅੱਛਾ, ਤੇ ਤਾਂ ਬਣਾਈ ਬਹੁਤ ਸੋਹਣਾ ਦਿੱਤਾ ਹਨਾ ਤੁਸੀਂ ਪ੍ਰਿੰਟਡ ਸੂਟ।
ਸਲੀਨ ਤੇ ਸੂਟ ਹੈ ਇਹ, ਇਹਦਾ ਮਾਰਕੀਟ ਪ੍ਰਾਈਸ ਹੈਗਾ ਜਿਹੜਾ 1200 ਰੁਪਏ ਦਾ, ਤੇ ਆਪਾਂ ਤੁਹਾਨੂੰ ਸਿਰਫ 990 ਰੁਪਏ ਦੇ ਵਿੱਚ ਸੂਟ ਦੇ ਦੇਣੇ ਆ।
ਹੂੰ ਹੂੰ ਹੂੰ।
ਤੇ ਇਹਦੇ ਵਿੱਚ ਆਪਣੇ ਕੋਲ ਸੂਟਸ ਬਹੁਤ ਕਾਫੀ ਨੇ। ਆ ਵੇਖੋ, ਸਾਰਿਆਂ ਦੇ ਕਲਰ ਡਿਜ਼ਾਈਨ ਲੱਗੇ ਪਏ ਨੇ।
ਅੱਛਾ, ਆਹ ਲੱਗੇ ਦਿਖਾ ਦਈਏ ਨਾ ਸਾਰੇ। ਹੂੰ।
ਮਸਲੀਨ ਦਾ ਦੁਪੱਟਾ ਇਹਦੇ ਨਾਲ ਪੂਰਾ ਵਧੀਆ ਡਿਜ਼ਾਈਨ ਤੁਸੀਂ ਵੇਖ ਹੀ ਸਕਦੇ ਹੋ, ਬਹੁਤ ਸੋਹਣੇ ਸੋਹਣੇ ਡਿਜ਼ਾਈਨਸ ਨੇ ਇਹਦੇ ਵਿੱਚ।
ਅੱਛਾ, ਦੁਪੱਟਾ ਵੀ ਸੋਹਣਾ ਹਨਾ ਇਹਦੇ ਵਿੱਚ। ਲਾਈਟ ਚਾਹੀਦੀ, ਡਾਰਕ ਚਾਹੀਦੇ, ਜਿੱਦਾਂ ਦੇ ਵੀ ਸੂਟ ਚਾਹੀਦੇ ਤੁਹਾਨੂੰ ਇਹ ਸਾਰੇ ਮਿਲ ਜਾਣਗੇ ਤੁਹਾਨੂੰ ਨਾ।
ਹਾਂਜੀ, ਇਹ ਲਾਈਟ ਸਾਰੇ
ਥੱਲੇ ਵੀ ਲੱਗੇ ਪਏ ਨੇ, ਤਾਂ ਉਹ ਵੀ ਤੁਸੀਂ ਇੱਥੋਂ ਲਿਜਾ ਸਕਦੇ ਹੋ, ਬਹੁਤ ਘੱਟ ਰੇਟਾਂ ਦੇ ਵਿੱਚ ਮਿਲਣੇ ਨੇ ਤੁਹਾਨੂੰ। ਤੇ ਇੱਧਰ
ਆ ਵੀਰ ਸਾਰੇ 400 ਰੁਪਏ ਵਾਲੇ ਆ।
ਆ ਨੀਚੇ ਵਾਲੇ।
ਹਾਂਜੀ, 400 ਰੁਪਏ ਪ੍ਰਿੰਟ ਦੀ ਸੇਲ ਹੈ ਜੀ।
ਅੱਛਾ,
ਇਹ ਮਾਰਕੀਟ ਪ੍ਰਾਈਸ ਇਹਦਾ ਤੁਹਾਨੂੰ 500, 550, 600 ਵੀ ਕੋਈ ਲੈ ਲੈਂਦਾ, ਬਟ ਆਪਾਂ ਸਿਰਫ 400 ਰੁਪਏ ਦੇ ਵਿੱਚ ਦੇਣਾ ਤੁਹਾਨੂੰ।
ਅੱਛਾ, ਸਿਰਫ 400 ਰੁਪਏ ਦੇ ਵਿੱਚ ਮਿਲਣੇ ਆ। ਤੇ ਉੱਪਰ ਵਾਲੇ ਜੀ ਆਹ?
ਇਹ ਸਾਰੇ ਕਾਟਨ ਦੁਪੱਟੇ ਵਾਲੇ ਸੂਟਸ ਨੇ ਵੀਰੇ। ਜਿਵੇਂ ਆਹ ਸੂਟ ਆ ਜਾਂਦਾ, ਇਹਦੇ ਉੱਪਰ ਜਰੀ ਦਾ ਵਰਕ ਕੀਤਾ ਹੋਇਆ, ਨਾਲ ਕਾਟਨ ਦਾ ਦੁਪੱਟਾ ਇਹਦੇ, ਤੇ ਇਹ ਸੂਟ ਆਪਾਂ ਨੂੰ ਸਿਰਫ 500 ਰੁਪਏ ਦਾ ਮਿਲੇਗਾ।
ਅੱਛਾ
ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ, ਉੱਪਰ ਜਰੀ ਦਾ ਵਰਕ ਵੀ ਕੀਤਾ ਹੋਇਆ।
ਅੱਛਾ, ਤਾਂ ਸਿਰਫ 500 ਰੁਪਏ ਦੇ ਵਿੱਚ ਮਿਲਣਾ ਤੁਹਾਨੂੰ। ਇਹਦੇ ਵਿੱਚ ਵੀ ਤੁਹਾਨੂੰ ਬਹੁਤ ਸੋਹਣੇ ਡਿਜ਼ਾਈਨ ਮਿਲ ਜਾਣੇ, ਜਿਵੇਂ ਇੱਧਰ ਲੱਗੇ ਪਏ ਆ ਹਨਾ, ਸਾਰੇ ਦਿਖਾ ਦੀ ਡਿਜ਼ਾਈਨ।
ਆ ਡਿਜ਼ਾਈਨ ਕਲਰਸ ਮਿਲ ਜਾਣਗੇ ਵੀਰੇ।
ਤਾਂ ਉਸ ਤੋਂ ਬਾਅਦ ਆ ਪਲੇਨ ਆ ਗਏ suit.
ਹਾਂਜੀ, ਆਹ ਸਾਰਾ ਪਲੇਨ ਸਟੱਫ ਹੈ। ਆ ਜਿਵੇਂ ਆਪਣੇ ਕੋਲੇ ਕੈਮਰਿਕ ਦੇ ਸਾਰੇ ਕਲਰ ਲੱਗੇ ਹੋਏ ਨੇ।
ਅੱਛਾ,
ਕਈ ਵਾਰੀ ਕੈਮਰਿਕ ਤੇ ਤੁਸੀਂ ਵਰਕ ਕਰਵਾਉਣਾ, ਤੁਸੀਂ ਕੈਮਰਿਕ ਤੇ ਕਰਵਾ ਸਕਦੇ ਹੋ। ਆਪਣੇ ਕੋਲ ਲੇਲਨ ਖਾਦੀ ਕਾਟਨ ਜਿਹੜੀ ਵਧੀਆ ਵਾਲੀ ਕਹਿ ਦਿੰਦੇ ਆ, ਇਹ ਉਹ ਕੈਮਰਿਕ ਦਾ suit ਤੁਹਾਨੂੰ ਵੀਰੇ ਸਾਰਾ 400 ਰੁਪਏ ਦੇ ਵਿੱਚ ਮਿਲ ਜਾਏਗਾ।
ਆਹ suit.
ਹਾਂਜੀ, 400 ਰੁਪਏ ਦੇ ਵਿੱਚ ਮਿਲ ਜਾਏਗਾ।
ਅੱਛਾ
ਇਹਦੇ ਉੱਤੇ ਤੁਸੀਂ ਹੈਂਡ ਪੇਂਟ ਕਰਵਾ ਸਕਦੇ ਹੋ, ਸਾਡੇ ਕੋਲੋਂ ਥ੍ਰੈਡ ਐਮਬ੍ਰੋਇਡਰੀ ਕਰਵਾ ਸਕਦੇ ਹੋ, ਮਸ਼ੀਨ ਵਰਕ ਵੀ ਕਰਵਾ ਸਕਦੇ ਹੋ।
ਅੱਛਾ,
ਤੇ ਆ ਜਿਹੜਾ ਆਪਣੇ ਕੋਲ ਲੇਲਨ ਕਾਟਨ ਦਾ suit ਹੈ, ਇਹ ਸਿਰਫ 500 ਰੁਪਏ ਦਾ ਮਿਲੂਗਾ ਤੇ ਇਹ ਮਾਰਕੀਟ ਦੇ ਪ੍ਰਾਈਸ ਜਿਵੇਂ 600 700 ਜਿੰਨਾ ਵੀ ਲੈ ਲੈਂਦੇ ਆ, ਉਹ ਉਹਨਾਂ ਦੀ ਲੱਗੀ ਹੈ।
ਅੱਛਾ, ਖਾਸਾ ਫਰਕ ਪੈ ਜਾਂਦਾ ਨਾ।
ਹਾਂਜੀ, ਕਾਫੀ ਫਰਕ ਪੈ ਰਿਹਾ।
ਅੱਛਾ, ਮੰਨ ਲਓ ਜੇ ਐਂ ਲੈ ਕੇ ਜਾਣਾ ਤੇ ਇਦਾਂ ਇਦਾਂ ਦੇ ਦੋਗੇ ਇਹ suit ਇਹ ਵਾਲਾ ਵੀ?
ਹਾਂਜੀ, ਆਪਣੇ ਕੋਲੋਂ ਪਲੇਨ suit ਵੀ ਤੁਸੀਂ ਲੈ ਕੇ ਜਾ ਸਕਦੇ ਹੋ।
ਅੱਛਾ,
ਇਹ ਕੋਈ ਜ਼ਰੂਰੀ ਨਹੀਂ ਕਿ ਅਸੀਂ ਵਰਕ ਕਰਕੇ ਹੀ ਦਵਾਂਗੇ।
ਹੂੰ ਹੂੰ
ਤੁਸੀਂ ਇਕੱਲਾ ਪਲੇਨ ਸਟੱਫ ਵੀ ਲੈ ਕੇ ਜਾਣਾ ਤਾਂ ਤੁਹਾਨੂੰ ਉਹ ਵੀ ਮਿਲ ਜਾਏਗਾ।
ਅੱਛਾ,
ਆਹ ਵੇਖ ਸਕਦੇ ਹੋ ਵੀਰੇ, ਪੇਂਟ ਤੇ ਜਾਰਜਟ ਤੇ ਚੈੱਕ ਤੇ ਆਪਣਾ suit ਰੈਡੀ ਕੀਤੇ ਹੋਏ ਨੇ। ਇਹਦੇ ਵਿੱਚ ਤੁਹਾਨੂੰ 17 ਕਲਰ ਮਿਲ ਜਾਣਗੇ।
ਇਹਦੇ ਵਿੱਚ
ਹਾਂਜੀ, 17 ਕਲਰ ਮਿਲ ਜਾਣਗੇ ਇਹਦੇ ਵਿੱਚ।
ਤੇ ਆ ਦੇਖ ਲਓ, ਇਹ ਕੀ ਕੀਤਾ, ਪੇਂਟ ਹੈ ਇਹ?
ਹਾਂਜੀ, ਇਹ ਪੇਂਟ ਹੈ ਜੀ।
ਅੱਛਾ, ਤਾਂ ਦੇਖ ਲਓ ਜਿਹੜਾ ਇਹਦੇ ਤੇ ਵੀ ਪੇਂਟ ਕੀਤਾ ਵਾ, ਤਾਂ ਇਹਦੇ ਤੋਂ ਵੀ ਤੁਸੀਂ ਆਪਦੀ ਮਰਜ਼ੀ ਦਾ ਡਿਜ਼ਾਈਨ ਬਣਵਾ ਸਕਦੇ ਹੋ ਹਨਾ।
ਹਾਂਜੀ ਵੀਰੇ, ਉਹ ਤੁਸੀਂ ਕਰਵਾ ਸਕਦੇ ਹੋ।
ਤਾਂ 17 ਕਲਰ ਇਹਦੇ ਵਿੱਚ ਤੁਹਾਨੂੰ ਮਿਲ ਜਾਣੇ ਡਿਜ਼ਾਈਨ ਦੇ ਵਿੱਚ। ਤਾਂ ਇਧਰ ਪਏ ਆ ਸਾਰੇ ਆ ਹਨਾ, ਆ ਦੇਖ ਲਓ ਹਨਾ, ਅਲੱਗ-ਅਲੱਗ ਕਲਰ ਲੱਗੇ ਪਏ ਆ, ਪਿੱਛੇ ਵੀ ਪਏ ਨੇ ਹਨਾ, ਤੇ ਸਾਰੇ ਕਲਰ ਤੁਹਾਨੂੰ ਮਿਲ ਜਾਣ
ਹਾਂਜੀ, ਇਹ ਸਾਰੇ ਕਲਰ ਲੱਗੇ ਪਏ, ਪਿੱਛੇ ਵੀ ਕਲਰ ਲੱਗੇ ਹੋਏ ਨੇ ਇਹਦੇ। ਇਹਦਾ ਪ੍ਰਾਈਸ ਰਹਿਣ ਵਾਲਾ ਜੀ 600 ਰੁਪਇਆ।
600 ਰੁਪਿਆ।
ਹਾਂਜੀ, 600 ਰੁਪਇਆ।
ਤੇ ਬਹੁਤ ਘੱਟ ਰੇਟਾਂ 'ਚ ਮਿਲਣੇ ਆ ਕਿ ਜਿਹੜਾ ਹੁਣ ਤਲਵੰਡੀ ਆਉਂਦਾ ਨਾ ਵਿਸਾਖੀ ਦੇਖਣ, ਤਾਂ ਇੱਥੇ suit ਜ਼ਰੂਰ ਲੈ ਕੇ ਜਾਇਓ 4 4 5 5, ਜਿਨ੍ਹਾਂ ਨੇ ਵੀ ਇੱਥੇ ਆਉਣਾ ਮੱਥਾ ਟੇਕਣ ਵਾਸਤੇ। ਤਾਂ ਸਾਰੇ ਕਾਰੀਗਰ ਇਹਨਾਂ ਦੇ ਆਪ।
ਹਾਂਜੀ, ਵਿਸਾਖੀ ਦੇ ਦਿਹਾੜੇ ਤੇ ਆਪਾਂ ਓਪਨਿੰਗ ਕਰ ਰਹੇ ਹਾਂ ਜੀ।
ਹੂੰ
15 ਤਰੀਕ ਦੀ ਆਪਣੀ ਓਪਨਿੰਗ ਹੈ ਤੇ ਬਹੁਤ ਸਾਰੇ ਡਿਸਕਾਊਂਟਸ ਮਿਲਣਗੇ ਤੇ ਤੁਸੀਂ ਆ ਸਕਦੇ ਹੋ।
ਹੂੰ
ਆਹ ਦੁਪੱਟੇ ਵੀ ਆਪਣੇ ਕੋਲੇ ਕਾਟਨ ਦੇ ਮਿਲ ਜਾਂਦੇ ਨੇ।
ਇੱਧਰ ਆਹ ਸਾਰੇ ਦੁਪੱਟੇ ਲੱਗੇ ਨੇ ਆ ਕਾਟਨ ਦੇ, ਗਰਮੀਆਂ ਦੇ ਵਿੱਚ ਜਿਨ੍ਹਾਂ ਨੂੰ ਹੁਣ ਜ਼ਰੂਰਤ ਆ ਤਾਂ ਦੁਪੱਟੇ ਵੀ ਤੁਹਾਨੂੰ ਇੱਥੋਂ ਮਿਲ ਜਾਣਗੇ ਬਹੁਤ ਘੱਟ ਰੇਟਾਂ ਦੇ ਵਿੱਚ, ਸਾਰੇ ਵਾਜਬ ਜਿਹੇ ਰੇਟਾਂ ਦੇ ਸਾਰੇ ਤੁਹਾਨੂੰ ਮਿਲਣੇ ਆ।
ਹਾਂਜੀ, ਇਹ ਸਾਰੇ ਕਾਟਨ ਦੇ ਦੁਪੱਟੇ ਨੇ।
ਆਹ suit ਸਾਰੇ ਤਿਆਰ ਕੀਤੇ ਹੋਏ ਜੀ, ਇਹ ਲੋ ਸਟਿਚ ਕੀਤੇ ਹੋਏ suit ਨੇ, ਜਿੱਦਾਂ ਦਾ ਵੀ ਚਾਹੀਦਾ ਇਹ 'ਚ ਹਨਾ, ਜਿਵੇਂ ਆਹ ਡਿਜ਼ਾਈਨਿੰਗ ਵਾਲਾ suit ਆ ਹਨਾ।
ਹਾਂਜੀ, ਇਹ ਕੋਟ ਸੈੱਟ ਵਾਂਗੂ ਆਪਾਂ ਬਣਾਇਆ ਹੋਇਆ, ਜਿਵੇਂ ਅੱਜ ਕੱਲ੍ਹ ਕੋਟ ਸੈਟਸ ਮੰਗਦੇ ਨੇ।
ਅੱਛਾ, ਹੂੰ ਹੂੰ
ਆਪਣੇ ਕੋਲ ਰੈਡੀ ਕੋਟ ਸੈਟਸ ਵੀ ਜਲਦੀ ਹੀ ਆ ਜਾਣਗੇ, ਉਹ ਵੀ ਆਪਾਂ ਅਵੇਲੇਬਲ ਕਰਵਾਵਾਂਗੇ।
ਅੱਛਾ
ਤੇ ਜੇ ਤੁਸੀਂ ਰੈਡੀ ਕਰਵਾਉਣੇ ਨੇ ਤਾਂ ਜਿਵੇਂ ਲੇਸਿਸ ਲਾ ਕੇ ਆਪਾਂ ਸਾਰਾ ਰੈਡੀ ਕੀਤਾ ਹੋਇਆ ਕੋਟ ਸੈੱਟ, ਆਹ ਵਾਲਾ ਵੀ ਕੋਟ ਸੈੱਟ ਰੈਡੀ ਕੀਤਾ ਹੋਇਆ ਆਪਾਂ ਲੇਸ ਨਾਲ।
ਅੱਛਾ, ਕਈ ਵਾਰੀ ਕੋਈ ਫਿਟਿੰਗ ਦੀ ਦਿੱਕਤ ਆਉਂਦੀ ਤਾਂ ਆਪਦਾ ਸਟਿਚ ਕਰਾਇਆ ਤਾਂ ਫਿੱਟ ਆਉਂਦਾ ਹੀ ਹੈ ਪੂਰਾ ਹਨਾ।
ਹਾਂਜੀ, ਉਹ ਆਪਦਾ ਸਟਿਚ ਕਰਵਾ ਸਕਦੇ ਨੇ। ਕਈ ਵਾਰ ਰੈਡੀਮੇਡ ਕਈ ਵਾਰੀ ਕਿਸੇ ਦੇ ਸਾਈਜ਼ ਦਾ ਨਹੀਂ ਵੀ ਮਿਲਦਾ ਤਾਂ ਸਟਿਚ ਕਰਵਾ ਸਕਦੇ ਨੇ।
ਹਾਂ ਹਾਂ ਹਾਂ
ਜਿਵੇਂ ਥ੍ਰੈਡ ਐਮਬ੍ਰੋਇਡਰੀ ਤੇ ਆਪਾਂ suit ਰੈਡੀ ਕੀਤਾ ਹੋਇਆ ਜੀ ਕਸਟਮਰ ਦਾ।
ਅੱਛਾ
ਹਾਂਜੀ ਵੀਰੇ, ਸਿਰਫ 400 ਰੁਪਏ ਦੇ ਵਿੱਚ ਤੁਹਾਨੂੰ ਮਿਲਣਗੇ ਸਾਰੇ suit. ਇਹ ਗਰਮੀਆਂ ਦੇ ਇੱਕ ਤਰ੍ਹਾਂ ਦਾ ਤੋਹਫਾ ਹੀ ਹੈ ਲੇਡੀਜ਼ ਦੇ ਲਈ।
ਅੱਛਾ,
ਘਰੇ ਪਾਉਣ ਲਈ ਆਪਾਂ suit ਲੈਂਦੇ ਹਾਂ ਹਨਾ, ਉਹ ਵੀ 6-600 7-700 ਦੇ ਮਿਲਦੇ ਨੇ ਉਹਨਾਂ ਨੂੰ। ਮਤਲਬ ਇਹ ਵਾਲੇ ਜਿਹੜੇ ਸੂਟਸ ਨੇ ਤੁਹਾਨੂੰ ਸਿਰਫ 400 ਰੁਪਏ ਦੇ ਵਿੱਚ ਮਿਲਣਗੇ, ਬਹੁਤ ਜੈਨੂਇਨ।
ਵੈਸੇ ਤਾਂ ਮਹਿੰਗੇ ਹੋਣੇ ਮੈਨੂੰ ਲੱਗਦਾ।
ਹਾਂਜੀ, ਇਹਨਾਂ ਦਾ ਰੇਟ ਵੈਸੇ ਮਾਰਕੀਟ ਪ੍ਰਾਈਸ ਆਪਣੇ ਕੋਲ 600 500 ਐਵੇਂ ਅਲੱਗ-ਅਲੱਗ ਤਰ੍ਹਾਂ ਦਾ, ਬਟ ਆਪਣੇ ਕੋਲ ਸਿਰਫ ਤੁਹਾਨੂੰ 400 ਰੁਪਏ ਦੇ ਵਿੱਚ ਮਿਲਣਗੇ।
ਅੱਛਾ,
ਆ ਤੁਸੀਂ ਰੰਗ ਡਿਜ਼ਾਈਨ ਵੇਖ ਸਕਦੇ ਹੋ, ਬਹੁਤ ਸੋਹਣੇ ਡਿਜ਼ਾਈਨਸ ਨੇ ਇਹਨਾਂ ਦੇ ਵਿੱਚ ਆਪਣੇ ਕੋਲੇ।
ਉਹ ਦੇਖ ਲਓ ਜੀ, ਇਦਾਂ ਦੇ ਡਿਜ਼ਾਈਨ ਦੇ ਵਿੱਚ ਤੁਹਾਨੂੰ ਮਿਲ ਜਾਣੇ ਆ ਕਲਰ ਦੇ ਵਿੱਚ।
ਆਹ ਵਾਲੇ suit ਵੀਰੇ ਸਿਰਫ 350 ਰੁਪਏ ਦੇ ਵਿੱਚ।
350 ਰੁਪਏ ਦਾ,
ਹਾਂਜੀ, 350 ਰੁਪਏ ਦੇ ਵਿੱਚ ਤੁਸੀਂ ਆਹ ਡਿਜ਼ਾਈਨ ਵੇਖ ਸਕਦੇ ਹੋ, ਬਹੁਤ ਸੋਹਣੇ ਫਲਾਵਰ ਪ੍ਰਿੰਟ ਵਾਲੇ ਡਿਜ਼ਾਈਨਸ ਨੇ।
ਬਹੁਤ ਸੋਹਣਾ ਹਨਾ suit ਵੀ ਆ ਦੇਖੋ 350 ਰੁਪਏ ਦੇ ਵਿੱਚ ਮਿਲ ਜਾਣਾ।
ਇਹ ਵੀਰੇ ਆਪਣੇ ਕੋਲੇ ਨਾ ਕੱਟ ਪੀਸ ਮਿਲ ਜਾਂਦੇ ਨੇ, ਜਿਵੇਂ ਨੈਚੁਰਲ ਕਰੇਪ ਤੇ ਆਪਾਂ ਵਰਕ ਕਰਵਾ ਕੇ ਦਿੰਨੇ ਆ ਹਨਾ, ਉਹ ਜੇ ਆਪਾਂ ਥਾਨਾਂ ਚੋਂ ਲੈਂਦੇ ਹਾਂ ਤਾਂ ਬਹੁਤ ਮਹਿੰਗਾ ਮਿਲਦਾ, ਜਿਵੇਂ 100 150 ਰੁਪਏ ਮੀਟਰ, ਅਲੱਗ-ਅਲੱਗ ਰੇਟ ਹੁੰਦੇ ਆ ਉਹਨਾਂ ਦੇ ਹਨਾ। ਬਟ ਇਹ ਵਾਲੇ ਜਿਹੜੇ ਆਪਾਂ ਨੂੰ ਕੱਟ ਪੀਸ ਦੇ ਵਿੱਚ ਮਿਲਣਗੇ ਸਿਰਫ 90 ਰੁਪਏ ਮੀਟਰ।
90 ਰੁਪਏ ਮੀਟਰ।
ਹਾਂਜੀ, ਸਿਰਫ 90 ਰੁਪਏ ਮੀਟਰ ਮਿਲੂਗਾ ਤੇ suit ਆਪਣਾ ਵਰਕ ਹੋਣ ਤੋਂ ਬਾਅਦ ਇੰਨਾ ਜ਼ਿਆਦਾ ਸੋਹਣਾ ਲੱਗਦਾ ਕਿ ਉਹ 4000 5000, ਉਹਦਾ ਰੇਟ ਕੋਈ ਨਹੀਂ ਪਤਾ ਕਰ ਸਕਦਾ ਨਾ ਵੀ ਕਿੰਨੇ ਦਾ ਬਣਿਆ ਹੋਇਆ। ਤੇ ਉਹ ਸਾਰੇ ਤਰ੍ਹਾਂ ਦੇ ਆਪਣੇ ਕੋਲੇ ਮਿਲਦੇ ਨੇ। ਇਹਦੇ ਵਿੱਚ ਨੈਚੁਰਲ ਕਰੇਪ ਮਿਲ ਜਾਂਦੀ ਆਪਾਂ ਨੂੰ, ਔਰਗੈਂਜਾ ਮਿਲ ਜਾਂਦੀ ਹੈ, ਉਹ 90 ਰੁਪਏ ਮੀਟਰ ਹੈ। ਤੇ ਆਪਣੇ ਕੋਲੇ ਫਿਓਨਾ ਹੋ ਗਈ ਤੇ ਆਪਣੇ ਕੋਲੇ ਜਾਰਜਟ ਹੋ ਗਈ, ਉਹਦਾ ਪ੍ਰਾਈਸ ਸਿਰਫ ਹੈਗਾ 50 ਰੁਪਏ ਮੀਟਰ।
ਅੱਛਾ, ਤੇ ਸਟਾਕ ਵਾਧੂ ਹੁਣ ਆਪਣੇ ਕੋਲ?
ਹਾਂਜੀ, ਸਟਾਕ ਬਹੁਤ ਜ਼ਿਆਦਾ, ਪਿੱਛੇ ਆਪਣਾ ਹਲੇ ਸਟਾਕ ਸੈੱਟ ਕਰਨ ਵਾਲਾ ਹੀ ਪਿਆ ਵੀਰੇ। ਇਹ ਆਪਣਾ ਸਾਰਾ ਸਟਾਕ ਪਿੱਛੇ ਗੰਢਾਂ ਬੰਨੀਆਂ ਪਈਆਂ, ਬਹੁਤ ਸਾਰਾ ਸਟਾਕ ਆਪਣੇ ਕੋਲੇ।
ਆ ਦਿਖਾ ਦੀ ਬਈ, ਆ ਪਿੱਛੇ ਦੇਖ ਲਓ ਤੁਸੀਂ, ਵਾਧੂ ਸਟਾਕ ਪਿਆ ਗਾ ਹਨਾ। ਜਿੰਨੇ ਮਰਜ਼ੀ ਤੁਸੀਂ ਇੱਥੋਂ ਕੱਪੜੇ ਲਿਜਾ ਸਕਦੇ ਹੋ। ਵੇਖੋ ਤੁਸੀਂ, ਭਰੀ ਪਈ ਹੈ ਦੁਕਾਨ, ਪਿੱਛੋਂ ਤੱਕ ਦੇਖ ਲਓ ਤੁਸੀਂ। ਤਾਂ ਜਿਹੜਾ ਵੀ ਕੱਪੜਾ ਚਾਹੀਦਾ ਤੁਹਾਨੂੰ, ਹਰੇਕ ਤਰ੍ਹਾਂ ਦਾ ਕੱਪੜਾ ਜਿਹੜਾ ਇੱਥੋਂ ਤੁਹਾਨੂੰ ਮਿਲ ਜਾਣਾਗਾ ਤੇ ਬਹੁਤ ਘੱਟ ਰੇਟਾਂ ਦੇ ਉੱਤੇ।
ਜੀ, ਆਪਣੇ ਕੋਲੇ ਫੁੱਲ ਵੈਲ ਦੀ ਲਾਈਨਿੰਗ ਆ ਗਈ ਵੀਰੇ, ਸਾਰੇ ਕਲਰਸ ਦੇ ਵਿੱਚ ਮਿਲ ਜਾਂਦੇ। ਜਿਵੇਂ ਹੁਣ ਆਪਣੇ ਕੋਲੇ suit ਲੈਂਦੇ ਨੇ ਕਸਟਮਰ ਹਨਾ, ਫਿਰ ਸਟਿਚ ਵੀ ਕਰਵਾਉਂਦੇ ਨੇ, ਤੇ ਉਹਨਾਂ ਨੂੰ ਲਾਈਨਿੰਗ ਲੈਣ ਲਈ ਵੀ ਕਿਤੇ ਹੋਰ ਨਾ ਜਾਣਾ ਪਵੇ, ਉਹ ਵੀ ਆਪਣੇ ਕੋਲੇ ਹਾਂਜੀ, ਸਾਰਾ ਕੁਝ A to Z ਹਰ ਤਰ੍ਹਾਂ ਦੀ ਵੈਰਾਈਟੀ ਆਪਣੇ ਕੋਲੇ ਮਿਲ ਜੂਗੀ ਤੇ ਲਾਈਨਿੰਗ ਵੀ ਆਪਣੇ ਕੋਲੇ ਹਰ ਰੰਗ ਦੇ ਵਿੱਚ ਮਿਲ ਜੂਗੀ, ਉਹਨਾਂ ਨੂੰ ਲਾਈਨਿੰਗ ਵੀ ਬਾਹਰ ਲੈ ਕੇ ਆਉਣ ਦੀ ਲੋੜ ਨਹੀਂ ਹੈਗੀ।
ਸਾਰਾ ਕੁਝ ਇੱਥੇ ਹੀ ਮਿਲ ਜੂਗਾ।
ਆਪਣੇ ਕੋਲੇ ਵੀਰੇ ਜਿਵੇਂ ਕਾਟਨ ਦੁਪੱਟੇ ਆ ਜਾਂਦੇ ਨੇ, ਆਪਣੇ ਕੋਲੇ ਆ ਬਹੁਤ ਸਾਰੇ ਪੀਸ ਉਹਨਾਂ ਦੇ ਵਿੱਚ ਲੱਗੇ ਪਏ ਨੇ।
ਅੱਛਾ, ਆ ਦਿਖਾ ਦੀ ਬਈ, ਆ ਵਾਧੂ ਆ ਹਨਾ, ਜਿਹੋ ਜਿਹਾ ਮਰਜ਼ੀ।
ਤੇ ਇਹ ਕਾਟਨ ਦੁਪੱਟਾ ਵੀਰੇ ਮਾਰਕੀਟ ਦਾ ਪ੍ਰਾਈਸ ਜਿਹੜਾ ਇਹਦਾ ਹੈਗਾ 100 ਰੁਪਿਆ, ਤੇ ਆਪਾਂ 150 ਰੁਪਏ ਦੇ ਵਿੱਚ ਦੋ ਦੁਪੱਟੇ ਦੇ ਦਾਂਗੇ।
ਅੱਛਾ, 150 ਦੇ ਦੋ?
ਹਾਂਜੀ, 150 ਦੇ ਦੋ।
ਹਾਂ, 150 ਦੇ ਦੋ ਮਿਲ ਜਾਣੇ ਬਈ। ਆ ਦੇਖ ਲਓ, ਮਤਲਬ 80-90 ਰੁਪਏ ਦਾ ਰੁਮਾਲ ਮਿਲਦਾ ਤੇ ਇਹਨਾਂ ਨੇ ਦੁਪੱਟਾ ਦੇ ਦੇਣਾ ਤੁਹਾਨੂੰ 150 ਰੁਪਏ ਦੇ ਵਿੱਚ ਦੋ ਹਨਾ।
ਗਰਮੀਆਂ ਦਾ ਤੋਹਫਾ ਹੀ ਇੱਕ ਤਰ੍ਹਾਂ ਦਾ।
ਤੇ ਆ ਸਟਿਚਿੰਗ ਵਗੈਰਾ ਸਾਰਾ ਕੁਝ ਇੱਥੇ ਹੀ ਹੋਊਗਾ?
ਹਾਂਜੀ ਵੀਰੇ, ਸਟਿਚਿੰਗ ਵਾਲੇ ਆਪਣੇ ਕੋਲੇ ਮਸ਼ੀਨਸ ਰੱਖੀਆਂ ਹੋਈਆਂ ਨੇ ਸਾਰੀਆਂ ਤੇ ਆਪਾਂ ਸਟਿਚਿੰਗ ਵੀ ਇੱਥੇ ਹੀ ਕਰਕੇ ਦਿੰਦੇ ਹਾਂ। ਲਾਈਨਿੰਗ ਵਾਲੇ suit, ਕਿਸੇ ਵੀ ਤਰ੍ਹਾਂ ਦਾ ਤੁਸੀਂ ਡਿਜ਼ਾਈਨ ਪਵਾਉਣਾ, ਹਰ ਤਰ੍ਹਾਂ ਦੇ suit ਆਪਾਂ ਸਟਿਚ ਕਰਕੇ ਦਿੰਦੇ ਹਾਂ। ਵੇਖੋ ਤੁਸੀਂ, ਕਸਟਮਰਸ ਦੇ suit ਰੈਡੀ ਹੋ ਰਹੇ ਨੇ।
ਅੱਛਾ,
ਆਹ ਕੋਟ ਸੈੱਟ ਬਣਵਾਇਆ ਕਸਟਮਰ ਨੇ ਤੇ ਇਹ ਉਹ ਰੈਡੀ ਹੋ ਰਿਹਾ ਹੈਗਾ ਆਪਣੇ ਕੋਲੇ ਸਾਰਾ।
ਅੱਛਾ, ਤਾਂ ਦੇਖ ਲਓ, ਸਟਿਚਿੰਗ ਵੀ ਤੁਹਾਡੀ ਇੱਥੇ ਹੋ ਜਾਣੀ ਆ ਤੇ ਮੰਨ ਜਿਹੜਾ ਵੀ ਕੰਮ ਕਰਾਉਣਾ ਤੁਸੀਂ, ਹੈਂਡ ਵਰਕ ਹੋ ਗਿਆ, ਹੈਂਡ ਪੇਂਟ ਹੋ ਗਿਆ ਜਾਂ ਕਢਾਈ ਦਾ ਕੰਮ ਕਰਾਉਣਾ, ਮਸ਼ੀਨੀ ਕਢਾਈ ਦਾ, ਸਾਰਾ ਕੰਮ ਇੱਥੇ ਤੁਹਾਨੂੰ ਇਹਨਾਂ ਨੇ ਕਰਕੇ ਦੇ ਦੇਣਾ। ਤੁਸੀਂ ਇਕੱਲਾ ਇੱਥੇ ਆਉਣਾ ਹੈਗਾ, ਆਪਦਾ ਮੇਚਾ ਦੇਣਾ ਹੈਗਾ ਹਨਾ। ਜਿਹੋ ਜਿਹਾ ਵੀ ਡਿਜ਼ਾਈਨ ਚਾਹੀਦਾ ਤੁਹਾਨੂੰ, ਜਿੱਦਾਂ ਦੇ ਡਿਜ਼ਾਈਨ ਦੇ ਵਿੱਚ ਜਿਹੜਾ ਵੀ suit ਬਣਾਉਣਾ ਹਨਾ, ਤਾਂ ਉਹ ਇਹਨਾਂ ਨੂੰ ਦੱਸਣਾ, ਇਹਨਾਂ ਨੇ ਬਣਾ ਕੇ ਤੁਹਾਨੂੰ ਦੇ ਦੇਣਾ। ਤੇ ਆਪਣਾ ਹੁਣ ਐਡਰੈਸ ਕੀ ਹੈ ਇੱਥੋਂ ਦਾ ਪ੍ਰੋਪਰ?
ਆਪਣਾ ਐਡਰੈਸ ਹੈਗੇ ਜੀ ਨੱਤ ਰੋਡ ਤੇ ਆਪਣਾ ਕੇਅਰ ਹੈਲਥ ਹਸਪੀਟਲ ਆਉਂਦਾ, ਉਦੋਂ ਥੋੜਾ ਜਿਹਾ ਅੱਗੇ ਜਾ ਕੇ ਆਪਣਾ ਇਹ ਬੁਟੀਕ ਹੈ। ਜੇ ਤੁਸੀਂ ਇਧਰਲੀ ਸਾਈਡ ਤੋਂ ਆਉਣੇ ਆਓਗੇ, ਮਤਲਬ ਨੱਤਾਂ ਵਾਲੀ ਸਾਈਡ ਤੋਂ, ਤਾਂ ਫਿਰ ਆਪਣਾ ਫਲਾਈਟੌਕਸ ਦੇ ਨਾਲ ਪੈ ਜਾਂਦਾ ਬੁਟੀਕ।
ਅੱਛਾ
ਤੇ ਅਨਮੋਲ ਕਲਾਥ ਹਾਊਸ ਵਾਲਿਆਂ ਦੀ ਸੈਕਿੰਡ ਬ੍ਰਾਂਚ ਹੈ ਜੀ, ਆਪਾਂ ਬੁਟੀਕ ਸਟਾਰਟ ਕੀਤਾ।
ਅੱਛਾ ਅੱਛਾ।
15 ਤਰੀਕ ਦੀ ਆਪਣੀ ਓਪਨਿੰਗ ਹੈ ਤੇ ਓਪਨਿੰਗ ਤੇ ਤੁਹਾਨੂੰ ਬਹੁਤ ਸਾਰੇ ਸਰਪ੍ਰਾਈਜ਼ਿੰਗ ਗਿਫਟਸ ਵੀ ਮਿਲਣਗੇ। ਤੇ ਤੁਸੀਂ ਜੇ ਆਪਣੇ ਤੋਂ ਸ਼ਾਪਿੰਗ ਕਰਦੇ ਹੋ 1000 ਪਲੱਸ, 2000 ਪਲੱਸ, ਤਾਂ ਹੋਰ ਵੀ ਸਾਰੇ ਆਫਰਸ ਆਪਾਂ ਦਵਾਂਗੇ। ਤੇ ਇੱਕ ਵੀਰੇ ਆਪਾਂ ਨਾਲ ਇੱਥੇ ਸੋਪਸ ਵੀ ਰੱਖੀਆਂ ਹੋਈਆਂ ਨੇ। ਹੁਣ ਆਪਣੇ ਕੋਲੇ ਲੇਡੀਜ਼ ਆਉਂਦੀਆਂ ਨੇ, ਉਹਨਾਂ ਦੇ ਫੇਸ ਤੇ ਅੱਜ ਕੱਲ੍ਹ ਬਹੁਤ ਸਾਰੀਆਂ ਪ੍ਰੋਬਲਮਸ ਚੱਲ ਰਹੀਆਂ ਨੇ ਹਨਾ, ਇੰਨਾ ਪੋਲਿਊਸ਼ਨ ਹੋ ਗਿਆ, ਤੇ ਉਹਨਾਂ ਦੇ ਲਈ ਆਪਣੇ ਕੋਲੇ ਸੋਪਸ ਵੀ ਹੈਗੀਆਂ ਜੋ ਕਿ ਮੈਂ ਖੁਦ ਰੈਡੀ ਕਰਦੀ ਹਾਂ ਘਰੇ ਬਿਨਾਂ ਕੈਮੀਕਲਸ ਤੋਂ।
ਅੱਛਾ, ਐਸ ਹੁਣ ਤੁਹਾਨੂੰ ਇਹਨਾਂ ਨੇ ਦੱਸ ਦਿੱਤਾ, ਜਿਨ੍ਹਾਂ ਨੇ ਵੀ ਆਪਣੀਆਂ ਭੈਣਾਂ ਨੇ suit ਲੈ ਕੇ ਜਾਣੇ ਆ ਤਾਂ ਇੱਕ ਵਾਰੀ ਇੱਥੇ ਜ਼ਰੂਰ ਵਿਜ਼ਿਟ ਕਰਿਓ, ਹਨਾ। ਇਹ ਨਿੱਕੀ ਸਾਡੀ ਕੁੜੀ ਦੇਖੋ ਤੁਸੀਂ, ਛੋਟੀ ਜਿਹੀ ਉਮਰ ਹੈ ਇਹਦੀ, ਇਹ ਬਾਹਲੀ ਵੱਡੀ ਨਹੀਂ ਗੀ, ਇਹ ਮਸਾਂ ਮਤਲਬ 20 ਕੁ ਸਾਲਾਂ ਦੀ ਹੈ।
ਹਾਂਜੀ।
ਹਾਂ, 20 ਕੁ ਸਾਲਾਂ ਦੀ ਹੈ ਤੇ ਇੰਨਾ ਦੇਖ ਲਓ ਤੁਸੀਂ ਕੰਮ ਚਲਾ ਕੇ ਬੈਠੀ ਹੈ। ਤਾਂ ਆਪਣਾ ਵੀ ਫਰਜ਼ ਬਣਦਾ ਇਹਨੂੰ ਵਧੀਆ, ਹਨਾ, ਤਰੱਕੀਆਂ ਦੇ ਉੱਤੇ ਲੈ ਕੇ ਚੱਲੀਏ, ਕਾਮਯਾਬ ਕਰੀਏ ਇਹਨੂੰ। ਤਾਂ ਇੱਕ ਵਾਰੀ ਤੁਸੀਂ ਇੱਥੇ ਜ਼ਰੂਰ ਵਿਜ਼ਿਟ ਕਰਿਓ ਤੇ ਵੀਡੀਓ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।